ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਇੱਕ ਅਜਿਹੀ ਜਗ੍ਹਾ ਬਾਰੇ, ਜਿਹੜੀ ਜਗ੍ਹਾ ਪੂਰੇ ਭਾਰਤ ਦੇ ਵਿੱਚ ਸਿਰਫ ਇੱਕ ਥਾਂ ਤੇ ਹੈ ਤੇ ਦੁਨੀਆ ਦੇ ਵਿੱਚ ਤਿੰਨ ਥਾਵਾਂ ਤੇ ਹੈ। ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਪਰ ਇੱਕ ਵੱਖਰੇ ਤਰ੍ਹਾਂ ਦੀ ਊਰਜਾ ਪੈਦਾ ਹੁੰਦੀ ਹੈ। ਇਸ ਇਲਾਕੇ ਨੂੰ ਵੈਨ ਐਲਨ ਬੈਲਟ ਕਿਹਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਦੇ ਉੱਪਰ ਹਾਈ ਐਨਰਜੈਟਿਕਲੀ ਚਾਰਜ ਪਾਰਟੀਕਲ ਜਿਹੜੀ ਉਹ ਪੈਦਾ ਹੁੰਦੇ ਨੇ, ਤਾਂ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਦੱਸੀ ਜਾਂਦੀ ਹੈ ਕਿ ਹੁੰਦੀ ਹੈ। ਔਰ ਇਹਨਾਂ ਇਲਾਕਿਆਂ ਦੇ ਵਿੱਚ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਇਸ ਥਾਂ ਦੇ ਨੇੜੇ ਤੇੜੇ ਬਹੁਤ ਸਾਰੀਆਂ ਗੁਫਾਵਾਂ ਹਨ, ਜਿੱਥੇ ਲੋਕ ਭਗਤੀ ਕਰਿਆ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਸਿਰਫ ਤਿੰਨ ਹੀ ਅਜਿਹੀਆਂ ਥਾਵਾਂ ਨੇ ਜਿੱਥੇ ਇਹ ਵਾਲਾ ਇਲਾਕਾ ਪਾਇਆ ਜਾਂਦਾ ਹੈ। ਤਾਂ ਇਸ ਇਲਾਕੇ ਦੀ ਗੱਲ ਕਰ ਲਈਏ ਤਾਂ ਭਾਰਤ ਦੇ ਵਿੱਚ ਉੱਤਰਾਖੰਡ ਦੇ ਵਿੱਚ ਕਸਾਰ ਦੇਵੀ ਮੰਦਿਰ ਤੋਂ 10 ਕਿਲੋਮੀਟਰ ਦੇ ਨੇੜੇ ਤੇੜੇ ਜਿਹੜਾ ਉਹ ਇਲਾਕਾ ਜਿਹੜਾ ਉਹ ਵੈਨ ਐਲਨ ਬੈਲਟ ਦਾ ਇਲਾਕਾ ਹੈ। ਤੁਹਾਨੂੰ ਦੱਸ ਦਈਏ ਕਿ ਅਲਮੋਰਾ ਤੋਂ 10 ਕਿਲੋਮੀਟਰ ਅੱਗੇ ਕਸਾਰ ਦੇਵੀ ਮੰਦਿਰ ਕੋਲ ਇਹ ਜਗ੍ਹਾ ਪੈ ਜਾਂਦੀ ਹੈ, ਜਿੱਥੇ ਇਤਿਹਾਸ ਦੇ ਵਿੱਚ ਸਾਹਮਣੇ ਆਉਂਦੀ ਹੈ ਗੱਲ ਕਿ ਸਵਾਮੀ ਵਿਵੇਕਾਨੰਦ ਵੀ ਇਸ ਜਗ੍ਹਾ ਤੇ ਗਏ ਸੀ ਤੇ ਇਸ ਜਗ੍ਹਾ ਤੇ ਜਾ ਕੇ ਉਹਨਾਂ ਨੇ ਭਗਤੀ ਕੀਤੀ ਤੇ ਭਗਤੀ ਕਰਨ ਤੋਂ ਬਾਅਦ ਉਹ ਲੋਕਾਂ ਦੇ ਭਲੇ ਲਈ ਨਿਕਲੇ ਸੀ। ਤਾਂ ਇਸ ਤੋਂ ਇਲਾਵਾ ਜੇਕਰ ਦੋ ਹੋਰ ਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੁਨੀਆ ਦੇ ਵਿੱਚ ਦੂਜੀਆਂ ਦੋ ਥਾਵਾਂ, ਇੱਕ ਥਾਂ ਇੰਗਲੈਂਡ ਦੇ ਵਿੱਚ ਹੈ ਤੇ ਦੂਜੀ ਸਾਊਥ ਅਮਰੀਕਾ ਦੇ ਪੇਰੂ ਦੇਸ਼ ਦੇ ਵਿੱਚ ਦੱਸੀ ਜਾਂਦੀ ਹੈ। ਪੇਰੂ ਦੇਸ਼ ਦੇ ਵਿੱਚ ਇੱਕ ਇਲਾਕਾ ਹੈ ਜਿਹਨੂੰ ਮਾਚੂ ਪੀਚੂ ਕਿਹਾ ਜਾਂਦਾ ਹੈ ਤੇ ਉਸ ਇਲਾਕੇ ਦੇ ਵਿੱਚ ਇਹ ਥਾਂ ਹੈਗੀ ਹੈ ਜਿੱਥੇ ਇਹ ਵਾਲੀ ਊਰਜਾ ਜ਼ਿਆਦਾ ਪੈਦਾ ਹੁੰਦੀ ਹੈ। ਇੰਗਲੈਂਡ ਦੇ ਸਟੋਨਹੈਂਜ ਦੇ ਵਿੱਚ ਇਹ ਜਗ੍ਹਾ ਦੱਸੀ ਜਾਂਦੀ ਹੈ ਔਰ ਦੁਨੀਆ ਭਰ ਦੇ ਵਿੱਚ ਇਹ ਤਿੰਨ ਹੀ ਥਾਵਾਂ ਹੈ, ਉੱਤਰਾਖੰਡ ਦੇ ਕਸਾਰ ਦੇਵੀ ਮੰਦਿਰ ਕੋਲ, ਕਸਾਰ ਦੇਵੀ ਇਲਾਕੇ ਦੇ ਕੋਲ ਤੇ ਇੰਗਲੈਂਡ ਦੇ ਵਿੱਚ ਸਟੋਨਹੈਂਜ ਤੇ ਪੇਰੂ ਦੇਸ਼ ਦੇ ਮਾਚੂ ਪੀਚੂ ਇਲਾਕੇ ਦੇ ਵਿੱਚ ਇਹ ਵਾਲੀ ਜਿਹੜੀ ਜਗ੍ਹਾ ਹੈ ਉਹ ਦੱਸੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਇੱਕ ਅਜਿਹੀ ਊਰਜਾ ਪੈਦਾ ਹੁੰਦੀ ਹੈ ਜਿਹੜੀ ਤੁਹਾਨੂੰ ਧਰਤੀ ਦੇ ਨੇੜੇ ਰੱਖਦੀ ਹੈ। ਜੇਕਰ ਸਾਇੰਟੀਫਿਕ ਦੇ ਵਿੱਚ ਚਲੇ ਜਾਈਏ ਤਾਂ ਉਹਦੇ 'ਚ ਤੁਹਾਡੀ ਸਮਝ ਦੇ ਵਿੱਚ ਜਿਹੜੀ ਗੱਲ ਆਪਾਂ ਨੂੰ ਆਉਣੀ ਔਖੀ ਹੁੰਦੀ ਹੈ, ਪਰ ਇੱਥੇ ਇੱਕ ਵਿਸ਼ੇਸ਼ ਤਰ੍ਹਾਂ ਦੀ ਊਰਜਾ ਪੈਦਾ ਹੁੰਦੀ ਹੈ। ਉਸੇ ਊਰਜਾ ਕਰਕੇ ਇਸ ਜਗ੍ਹਾ ਦੀ ਵਿਸ਼ੇਸ਼ਤਾ ਬਣਦੀ ਹੈ ਤੇ ਇਸ ਜਗ੍ਹਾ ਤੇ ਸ਼ਾਂਤੀ ਹੈ ਜਿਹੜੀ ਉਹ ਜ਼ਿਆਦਾ ਰਹਿੰਦੀ ਹੈ। ਤਾਂ ਇਹ ਉਹ ਜਗ੍ਹਾ ਹੈ, ਭਾਰਤ ਦੇ ਵਿੱਚ ਉਹ ਜਗ੍ਹਾ ਮੌਜੂਦ ਹੈ ਜਿਹੜੀ ਸਿਰਫ ਦੁਨੀਆ ਭਰ ਦੇ ਵਿੱਚ ਤਿੰਨ ਥਾਵਾਂ ਤੇ ਹੀ ਇਹ ਜਗ੍ਹਾ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।